ਪੰਜਾਬ ਦੇ ਬਠਿੰਡਾ ਸ਼ਹਿਰ ਦੇ ਵਿੱਚ ਇੱਕ ਸਿਰਫਿਰੇ ਆਸ਼ਿਕ ਦੇ ਵੱਲੋਂ ਵੱਡਾ ਕਾਰਨਾਮਾ ਕਰ ਦਿੱਤਾ ਗਿਆ। ਇੱਕ ਵੱਡੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਆਸ਼ਿਕ ਦੇ ਦੁਆਰਾ ਇੱਕ ਨਾਬਾਲਗ ਕੁੜੀ ਦੇ ਮੱਥੇ ਦੇ ਵਿੱਚ ਗੋਲੀ ਮਾਰੀ ਗਈ ਹੈ ਤੇ ਉਸ ਤੋਂ ਬਾਅਦ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਜਿਹੜੀ ਆਪਣੀ ਜੀਵਨ ਲੀਲਾ ਉਹ ਸਮਾਪਤ ਕਰ ਲਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਿਰਫਿਰੇ ਆਸ਼ਿਕ ਦੇ ਵੱਲੋਂ ਇੱਕ ਨਾਬਾਲਗ ਕੁੜੀ ਨੂੰ ਜਿਹੜਾ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਬਠਿੰਡਾ ਦੀ ਇਹ ਖਬਰ ਹੈ, ਜਦੋਂ ਅ, ਗੰਗਾ ਨਗਰ ਦਾ ਜਿਹੜਾ ਇੱਕ ਹਿਤੇਸ਼ ਨਾਮ ਦਾ ਵਿਅਕਤੀ ਹੈ, ਉਹ ਕੁੜੀ ਨੂੰ ਮਿਲਣ ਉਸ ਦੇ ਘਰ ਆਉਂਦਾ ਹੈ, ਤਾਂ ਕਿਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਜਿਹੜੀ ਹੈ ਅ, ਅਣਬਣ ਹੋ ਜਾਂਦੀ ਹੈ, ਕੋਈ ਅ, ਲੜਾਈ ਝਗੜਾ ਜਿਹੜਾ ਹੋ ਜਾਂਦਾ ਕਿਸੇ ਗੱਲ ਨੂੰ ਲੈ ਕੇ। ਤਾਂ ਉਸ ਤੋਂ ਬਾਅਦ ਇੱਕਦਮ ਹਿਤੇਸ਼ ਵੱਲੋਂ ਕੁੜੀ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਖਤਮ ਕਰ ਲਿੱਤੀ ਜਾਂਦੀ ਹੈ। ਗੋਲੀ ਦੀ ਆਵਾਜ਼ ਸੁਣ ਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਇਸ ਸਾਰੇ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ। ਜਦੋਂ ਪੁਲਿਸ ਅਧਿਕਾਰੀ ਆਉਂਦੇ ਨੇ ਤਾਂ ਸਾਰੇ ਇਲਾਕੇ ਨੂੰ ਸੀਲ ਕਰਕੇ ਉਸ ਤੋਂ ਬਾਅਦ ਘਟਨਾ ਦੀ ਜਾਂਚ ਕਰਨੀ ਹੈ ਜਿਹੜੀ ਉਹ ਸ਼ੁਰੂ ਕਰ ਦਿੰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬਠਿੰਡਾ ਸ਼ਹਿਰ ਦੇ ਪਰਸਰਾਮ ਨਗਰ ਦੇ ਵਿੱਚ ਸ਼ਨੀਵਾਰ ਸ਼ਾਮ ਨੂੰ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿਸ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਰਾਜਸਥਾਨ ਦੇ ਗੰਗਾ ਨਗਰ ਤੋਂ ਆਏ ਇੱਕ ਨੌਜਵਾਨ ਨੇ ਇੱਕ ਤਰਫਾ ਪਿਆਰ ਦੇ ਚੱਲਦੇ ਹੋਏ ਇੱਕ ਨਾਬਾਲਗ ਕੁੜੀ ਨੂੰ ਉਸ ਦੇ ਘਰ ਦੇ ਵਿੱਚ ਗੋਲੀ ਮਾਰ ਦਿੱਤੀ ਅਤੇ ਫਿਰ ਖੁਦ ਨੂੰ ਗੋਲੀ ਮਾਰ ਕੇ ਆਪਣੀ ਜਾਨ ਦੇ ਦਿੱਤੀ। ਜਿਵੇਂ ਹੀ ਘਟਨਾ ਦੀ ਜਿਹੜੀ ਸਾਰੀ ਜਾਣਕਾਰੀ ਮਿਲੀ ਹੈ ਤਾਂ S P city Narinder Singh police team ਸਮੇਤ ਜਿਹੜਾ ਮੌਕੇ ਤੇ ਪਹੁੰਚੇ ਨੇ ਤੇ ਦੋਵੇਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭੇਜਿਆ ਗਿਆ। ਪੁਲਿਸ ਨੇ ਵਾਰਦਾਤ ਦੇ ਵਿੱਚ ਵਰਤੀ ਗਈ ਪਿਸਤੌਲ ਨੂੰ ਵੀ ਬਰਾਮਦ ਕਰ ਲਿਆ ਅਤੇ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਕ ਮ੍ਰਿਤਕ ਨੌਜਵਾਨ ਦੀ ਪਹਿਚਾਣ ਗੰਗਾ ਨਗਰ ਨਿਵਾਸੀ ਹਤੇਸ਼ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਨਾਬਾਲਗ ਕੁੜੀ ਗੰਗਾ ਨਗਰ ਦੇ ਵਿੱਚ ਪੜ੍ਹਾਈ ਕਰਦੀ ਸੀ, ਜਿੱਥੇ ਉਸ ਦੀ ਦੋਸਤੀ ਹਤੇਸ਼ ਦੇ ਨਾਲ ਹੋਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਨੂੰ ਹਤੇਸ਼ ਕੁੜੀ ਦੇ ਘਰ ਆਇਆ ਸੀ ਅਤੇ ਦੋਵਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਕਿ ਹਤੇਸ਼ ਨੇ ਪਿਸਤੌਲ ਨਾਲ ਪਹਿਲਾਂ ਕੁੜੀ ਦੇ ਮੱਥੇ ਦੇ ਵਿੱਚ ਗੋਲੀ ਮਾਰੀ ਅਤੇ ਫਿਰ ਆਪਣੀ ਆਪ ਨੂੰ ਹੈ ਜਿਹੜਾ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਦੀ ਆਵਾਜ਼ ਸੁਣ ਕੇ ਪੂਰੇ ਅ, ਇਲਾਕੇ ਦੇ ਨੇੜੇ ਦੇ ਲੋਕ ਨੇ ਜਿਹੜੇ ਉਹ ਸਹਿਮ ਗਏ ਤੇ ਅਤੇ ਉਹਨਾਂ ਨੇ ਨਾਲ ਹੀ ਅ, ਪੁਲਿਸ ਨੂੰ ਇਸ ਸਾਰੀ ਘਟਨਾ ਦੀ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਲਾਕੇ ਨੂੰ ਸੀਲ ਕਰਕੇ ਜਾਂਚ ਸ਼ੁਰੂ ਕੀਤੀ ਹੈ। ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਹਥਿਆਰ ਵਰਤਿਆ ਗਿਆ ਹੈ ਇਸ ਘਟਨਾ ਦੇ ਵਿੱਚ, ਉਹ ਲਾਇਸੈਂਸੀ ਹੈ ਜਾਂ ਗੈਰ ਕਾਨੂੰਨੀ। ਪੁਲਿਸ ਵੱਲੋਂ ਇੱਕ ਤਰਫਾ ਪਿਆਰ ਦੀ ਜਿਹੜੀ ਸ- ਸੰਭਾਵਨਾ ਜ਼ਾਹਿਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਜਿਹੜੀ ਜਾਂਚ ਕੀਤੀ ਗਈ ਆ, ਉਸ ਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਲੜਕਾ ਹੈ, ਇੱਕ ਤਰਫਾ ਪਿਆਰ ਕਰਦਾ ਸੀ ਕੁੜੀ ਨੂੰ। ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਦੇ ਜਿਹੜਾ ਰਿਸ਼ਤਾ ਬਹੁਤ ਵਧੀਆ ਚੱਲ ਰਿਹਾ ਸੀ, ਪਰ ਕਿਸੇ ਕਾਰਨ ਰਿਸ਼ਤੇ ਦੇ ਵਿੱਚ ਖਟਾਸ ਆ ਗਈ, ਜਿਸ ਵੇਲੇ ਪੁਲਿਸ ਨੇ ਕੇਸ ਦਰਜ ਕੀਤਾ ਅਤੇ ਉਸ ਤੋਂ ਬਾਅਦ ਜਿਹੜਾ ਪੋਸਟਮਾਰਟਮ ਅਤੇ ਹੋਰ ਸਬੂਤਾਂ ਦੇ ਆਧਾਰ ਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿੰਦੇ ਆਏ ਪੁਲਿਸ ਅਧਿਕਾਰੀ, ਤਾਂ ਆਓ ਸੁਣਦੇ ਹਾਂ।
ਨੇ ਦੋ।
ਤਾਂ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਅ, ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ, ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਹੈ। ਸੋ ਅਸੀਂ ਜਦੋਂ ਮੌਕਾ ਤੇ ਆਏ ਹਾਂ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਹੈ, ਜਿਹੜੀ ਕਸ਼ਿਸ਼ ਦੇ ਇੱਕ ਇੰਜਰੀ ਸੀਗੀ, ਫਾਇਰ ਆਰਮ ਇੰਜਰੀ ਸੀਗੀ, ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਅ, ਗੋਲੀ ਲੱਗੀ ਹੋਈ ਹੈ। ਤੋ ਬੇਸਿਕਲੀ ਹਿਤੇਸ਼ is dead ਤੇ ਜਿਹੜੀ ਲੜਕੀ ਹੈਗੀ ਹੈ, ਸਿਵਲ ਹਸਪੀਟਲ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ। I think ਮਤਲਬ ਉੱਥੋਂ ਕਨਫਰਮ ਕਰਨਾ ਬਾਕੀ, ਬਟ ਜਿੱਦਾਂ ਸੁਣ ਰਹੇ ਸੀਗੇ, ਸ਼ੀ is also dead. ਤੋ ਇਹ ਗੰਗਾਨਗਰ ਦਾ ਰਹਿਣ ਵਾਲਾ ਹਿਤੇਸ਼ ਅਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾਨਗਰ ਪੜ੍ਹਦੀ ਸੀ, ਉੱਥੇ ਇਹਨਾਂ ਦੀ ਜਾਣ ਪਛਾਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਇਹ ਸੀਗੇ ਦੋਨੋਂ। ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਅ, ਘੰਟਾ ਪਹਿਲਾਂ ਜਿਹੜਾ ਹੈਗਾ ਇਹ ਘਰ ਆਇਆ ਇੱਥੇ ਤੇ ਇਹ- ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲਿਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਅ, ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਇਹ ਕੋਈ ਪਤਾ ਲੱਗਿਆ ਵੀ ਕੰਮ ਕਾਰ ਕੀ ਕਰਦਾ ਸੀਗਾ ਜੀ ਕੋਈ?
ਇਹ ਤਾਂ ਸਟੂਡੈਂਟ ਹੀ ਹੈ। ਉਹਦਾ ਦੱਸਣ ਜਿਹੜੀ ਮ- ਅ, ਲੜਕੀ ਦੀ ਮਦਰ ਹੈਗੀ ਹੈ ਮੋਨਿਕਾ, ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ, ਪਲੱਸ ਟੂ ਕਰਕੇ ਹੁਣੇ ਹੀ ਇੱਥੇ ਪਹਿਲਾਂ ਗੰਗਾਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਅ, ਸ਼ਾਇਦ ਸਟੂਡੈਂਟ ਹੀ ਹੈ।
ਹੂੰ। ਇਹਦਾ ਮਤਲਬ
ਸਰ, ਵੈਪਨ ਕਿਹੜਾ ਹੈਗਾ? ਲਾਇਸੈਂਸੀ ਵੈਪਨ ਹੈਗਾ? ਵੈਪਨ ਕਿਹੜਾ ਸੀਗਾ ਜੀ?
ਦੇਖੋ, ਵੈਪਨ ਜਿਹੜੇ ਹੈਗੇ ਕਬ- ਮ- ਮੌਕੇ ਦੇ ਉੱਪਰੋਂ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ I think, ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ ਹਾਂ।
ਹੂੰ। ਕਾਰਨ ਕਾਰਨ ਕੁਝ ਪਤਾ ਲੱਗਿਆ ਜੀ ਕੋਈ ਡੂੰਘਾਈ ਨੂੰ?
ਮੁੱਢਲੀ ਤਫਤੀਸ਼ ਤੇ ਇਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ 'ਚ ਹੋਣ।
ਹੂੰ।
ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ।
ਕਿੰਨੇ ਟਾਈਮ?
ਸਰ, ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ?
ਲੜਕੇ ਦੀ ਉਮਰ ਬਾਈ ਕੁ ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ ਸਤਾਰਾਂ ਇਅਰਸ, ਅਰਾਊਂਡ ਅਠਾਰਾਂ ਇਅਰਸ ਹੈਗੀ ਹੈ।
ਹੂੰ। ਸਰ, ਇਹ ਆਪਦਾ ਮਕਾਨ ਹੈ?
ਸਰ, ਏਰੀਆ ਕਿਹੜਾ ਜੀ? ਏਰੀਆ ਕਿਹੜਾ ਜੀ ਇਹ?
ਇਹ ਪਰਸਰਾਮ ਨਗਰ ਗਲੀ ਨੰਬਰ ਉਨੱਤੀ ਦੇ ਵਿੱਚ ਹੈਗਾ, ਥਾਣਾ ਕਨਾਲ ਕਲੋਨੀ ਦੇ ਏਰੀਆ।
ਮਕਾਨ ਆਪਦਾ ਹੀ ਇਹਨਾਂ ਦਾ ਹੀ ਹੈ?
ਹਾਂ, ਬੇਸਿਕਲੀ ਆਪਣੇ ਮਕਾਨ ਤੇ ਹੈਗੇ ਤੇ ਇਹਨਾਂ ਦਾ ਕੈਫੇ ਹੈਗਾ, ਮਦਰ ਜਿਹੜੀ ਸੀਗੀ ਕੈਫੇ ਤੇ ਗਈ ਹੋਈ ਸੀਗੀ। ਬਾਕੀ ਜਿਹੜੀ ਹੈਗੀ ਤਫਤੀਸ਼ ਹੁਣ ਕਰਦੇ।
ਨਹੀਂ, ਇੱਥੇ ਪੜ੍ਹਨ ਵਾਸਤੇ ਆਏ ਸੀਗੇ ਜਾਂ ਇਹ ਵੈਸੇ ਹੀ ਇੱਥੇ ਕੋਈ?
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ?
ਨਹੀਂ, ਇੱਥੋਂ ਤਾਂ ਰਹਿਣ ਵਾਲੇ ਨੇ ਇੱਥੋਂ ਦੇ।
ਇਹ ਨਾਲੇ ਗੰਗਾ ਨਗਰ ਦੇ ਕਹਿ ਰਹੇ।
ਨਹੀਂ ਨਹੀਂ, ਲੜਕੀ ਗੰਗਾ ਨਗਰ ਪੜ੍ਹਦੀ ਸੀਗੀ।
ਅੱਛਾ।
ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ।
ਕਿੰਨ ਘਟਨਾ ਕਿੰਨੇ ਵਜੇ ਦੀ ਹੈ ਇਹ ਜਿਹੜੀ ਹੋਈ?
ਇਹ ਇੱਕ ਡੇਢ ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ।
ਹੂੰ।
ਇਸ ਮਕਾਨ ਦੇ ਵਿੱਚ ਲ- ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਆ।
ਲੜਕੀ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਇਹ ਦੋਸਤ ਸੀਗੇ ਜੀ ਦੋਨੋਂ ਜੀ, ਇਹ ਜਿਹੜਾ ਲੜਕਾ ਲੜਕੀ,
ਚਲੋ ਓਕੇ ਜੀ,
ਹਾਂਜੀ,
ਇਹ ਦੋਸਤ ਸੀਗੇ ਦੋਨੋਂ?
ਠੀਕ ਹੈ ਜੀ।
ਮੈਂ ਲ- ਜਿਹਦੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਬਾਕੀ ਜਿਹੜੀ ਹੈਗੀ ਤਫਤੀਸ਼ ਗੱਲ ਕਲੀਅਰ ਕਰ।
ਸਰ, ਪਰਿਵਾਰ ਦਾ ਹੋਰ ਕੋਈ ਸਦੱਸਿਆ ਮਿਲਿਆ ਤੁਹਾਨੂੰ ਅੰਦਰ?
ਨਹੀਂ, ਦੋਨੋਂ ਹੀ ਮਾਂ ਮਾਂ ਬੇਟੀ ਦੋਨੋਂ ਹੀ ਇੱਥੇ ਰਹਿੰਦੇ ਆ ਘਰ।
ਤੇ ਹਾਲਾਤ ਕਿਸ ਤਰ੍ਹਾਂ ਦੇ ਆ ਲੜਕੀ ਦੇ ਹੁਣ ਜੇ ਗੱਲ
ਅ, ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਂਦੇ।
ਹੂੰ ਠੀਕ।
ਠੀਕ ਹੈ ਜੀ, thank you.
ਓਕੇ।